ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪੈਦਲ ਯਾਤਰਾ ਦੌਰਾਨ ਦੂਜੇ ਦਿਨ ਗੁਰਦੁਆਰਾ ਮੰਜੀ ਸਾਹਿਬ ਵਿਖੇ ਰੁਕੇ ਸੀਗੇ, ਜਿਸ ਦਾ ਬਹੁਤ ਵੱਡਾ ਇਤਿਹਾਸ ਆ। ਇਹ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਅਤੇ ਮਾਤਾ ਗੁਜਰ ਜੀ ਦੇ ਤੇ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਹੈ। ਉਸ ਸਮੇਂ ਗੁਰੂ ਸਾਹਿਬ ਜੀ ਨਾਲ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਸਮੇਤ 300 ਸਿੱਖ ਸੰਗਤਾਂ ਦਾ ਜਥਾ ਸੀ। ਗੁਰੂ ਸਾਹਿਬ ਜੀ ਜਿਸ ਨਿੰਮ ਥੱਲੇ ਬੈਠੇ ਸਨ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸਨ। ਗੁਰਦੁਆਰਾ ਸਾਹਿਬ ਵਾਲੀ ਜ਼ਮੀਨ ਟੋਡਰਮੱਲ ਦੀ ਸੀ। ਜਦੋਂ ਟੋਡਰਮੱਲ ਨੂੰ ਗੁਰੂ ਸਾਹਿਬ ਦਾ ਇੱਥੇ ਆਉਣ ਦਾ ਪਤਾ ਲੱਗਿਆ ਤਾਂ ਉਹ ਪਰਿਵਾਰ ਅਤੇ ਸੰਗਤ ਸਮੇਤ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਹੋਇਆ। ਗੁਰੂ ਸਾਹਿਬ ਕੋਲੋਂ ਸੇਵਾ ਦੀ ਮੰਗ ਕੀਤੀ। ਗੁਰੂ ਸਾਹਿਬ ਨੇ ਉਸ ਦੀ ਸੇਵਾ ਭਾਵਨਾ ਦੇਖ ਖੁਸ਼ ਹੋ ਕੇ ਅਨੇਕਾਂ ਵਰ ਦਿੱਤੇ ਤੇ ਭਵਿੱਖ 'ਚ ਵੱਡੀ ਸੇਵਾ ਲੈਣ ਲਈ ਭਵਿੱਖਤ ਬਚਨ ਕੀਤੇ। ਜਿਸ ਸਮੇਂ ਟੋਡਰਮੱਲ ਜੀ ਸਰਹੰਦ ਵਿਖੇ ਕਿੱਤੇ ਵਜੋਂ ਵਪਾਰ ਕਰਦਾ ਸੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਉਸ ਨੂੰ ਸਰਕਾਰੀ ਦਰਬਾਰੇ ਨੌਕਰੀ ਮਿਲ ਗਈ, ਜੋ ਬਾਅਦ ਵਿੱਚ ਦੀਵਾਨ ਦੇ ਅਹੁਦੇ ਤੇ ਪਹੁੰਚਿਆ ਅਤੇ ਬਹੁਤ ਅਮੀਰ ਆਦਮੀ ਬਣ ਗਿਆ। ਜਦੋਂ ਸੂਬਾ ਸਰਹੰਦ ਨੇ ਮਾਤਾ ਸਾਹਿਬ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਦੀਵਾਨ ਟੋਡਰਮੱਲ ਜੀ ਨੇ ਉਹਨਾਂ ਨੂੰ ਛੁਡਵਾਉਣ ਲਈ ਆਪਣੀ ਹਵੇਲੀ ਅਤੇ ਜ਼ਮੀਨ ਜਾਇਦਾਦ ਵੇਚ ਕੇ ਬਹੁਤ ਸਾਰਾ ਸੋਨਾ ਇਕੱਠਾ ਕੀਤਾ। ਉਦੋਂ ਤੱਕ ਸੂਬੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਮਾਤਾ ਸਾਹਿਬ ਜੀ ਵੀ 10ਵੇਂ ਦੁਆਰ ਰਾਹੀਂ ਸਵਾਸ ਤਿਆਗ ਗਏ। ਜਦੋਂ ਦੀਵਾਨ ਟੋਡਰਮੱਲ ਜੀ ਨੇ ਪਵਿੱਤਰ ਸਰੀਰ ਦਾ ਸੰਸਕਾਰ ਕਰਨਾ ਚਾਹਿਆ ਤਾਂ ਸੂਬੇ ਨੇ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਣ ਲਈ ਸ਼ਰਤ ਰੱਖ ਦਿੱਤੀ। ਦੀਵਾਨ ਟੋਡਰਮੱਲ ਜੀ ਇਸ ਸੇਵਾ ਵਿੱਚ ਸਫਲ ਹੋਏ ਤੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ। 3 ਦਿਨਾਂ ਬਾਅਦ ਦੀਵਾਨ ਟੋਡਰਮੱਲ ਜੀ ਨੇ ਫੁੱਲ ਅਸਤ ਚੁਗ ਕਰਕੇ ਗਾਗਰ ਵਿੱਚ ਪਾ ਕੇ ਭਾਈ ਜੋਧ ਸਿੰਘ ਦੇ ਹੱਥ ਗੁਰਦੁਆਰਾ ਮੰਜੀ ਸਾਹਿਬ ਵਾਲੀ ਜਗ੍ਹਾ ਤੇ ਭੇਜ ਦਿੱਤਾ। ਇੱਥੇ ਸੇਵਾ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸ ਸਾਧੂ ਅਤੇ ਭਾਈ ਜੋਧ ਸਿੰਘ ਜੀ ਨੇ ਇੱਥੇ ਟੋਆ ਪੁੱਟ ਕੇ ਫੁੱਲ ਅਸਤਾਂ ਨੂੰ ਦਬਾ ਕੇ ਉੱਪਰ ਥੜਾ ਬਣਾ ਦਿੱਤਾ। 1991 ਵਿੱਚ ਇਸ ਸਥਾਨ ਦੀ ਦੁਬਾਰਾ ਕਾਰ ਸੇਵਾ ਦੌਰਾਨ ਇਹ ਫੁੱਲ ਅਸਤ ਬਾਹਰ ਕੱਢ ਕੱਚ ਦੇ ਬਰਤਨ ਵਿੱਚ ਪਾ ਕੇ ਸੰਗਤਾਂ ਦੇ ਦਰਸ਼ਨ ਲਈ ਰੱਖੇ ਗਏ। ਸੇਵਾ ਸੰਪੂਰਨ ਹੋਣ ਤੇ ਅਰਦਾਸ ਕਰਕੇ ਉਸ ਬਰਤਨ ਨੂੰ ਥੜਾ ਸਾਹਿਬ ਵਾਲੀ ਜਗ੍ਹਾ ਹੇਠ ਰੱਖ ਦਿੱਤਾ, ਜਿਸ ਉੱਪਰ ਅੱਜ ਸੁੰਦਰ ਦਰਬਾਰ ਸਾਹਿਬ ਸੁਸ਼ੋਭਿਤ ਹੈ। ਤੇ ਇੱਥੇ ਹਰ ਪੂਰਨਮਾਸ਼ੀ ਸਾਰੇ ਗੁਰਪੁਰਬ, ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਹਰ ਸਾਲ 14 ਪੋਹ ਨੂੰ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਮਹਾਨ ਸ਼ਹੀਦੀ ਸ਼ਰਧਾ ਨਗਰ ਕੀਰਤਨ ਆਉਂਦਾ ਹੈ, ਲੰਗਰ ਅਤੁੱਟ ਵਰਤਿਆ ਗਿਆ। ਤੇ ਇੱਕ ਵਾਰ ਮੈਂ ਲੋਕੇਸ਼ਨ ਵੀ ਜ਼ਰੂਰ ਦੱਸਦਾ। ਗੁਰਦੁਆਰਾ ਮੰਜੀ ਸਾਹਿਬ ਹੈ, ਜੋ ਕਿ ਬਿਲਕੁਲ ਭਵਾਨੀਗੜ੍ਹ ਤੋਂ ਜਦੋਂ ਆਪਾਂ ਨਾਭੇ ਨੂੰ ਜਾਂਦੇ ਹਾਂ, ਉਹ ਬਿਲਕੁਲ ਸਾਹਮਣੇ 1.5 ਕਿਲੋਮੀਟਰ ਤੇ ਮੇਨ ਰੋਡ ਆ ਜਾਂਦਾ ਤੇ ਉਹਦੇ ਉੱਪਰ ਹੀ ਆ ਗਏ ਜੀ। ਜਦੋਂ ਤੁਸੀਂ ਨਾਭੇ ਤੋਂ ਭਵਾਨੀਗੜ੍ਹ ਆਓਗੇ ਤਾਂ ਸੱਜੇ ਹੱਥ ਆਊਗਾ, ਭਵਾਨੀਗੜ੍ਹ ਤੋਂ ਨਾਭਾ ਜਾਓਗੇ ਤਾਂ ਖੱਬੇ ਹੱਥ ਆਊਗਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿੰਨੀਆਂ ਵੀ ਸੰਗਤਾਂ ਦਰਸ਼ਨ ਕਰਨ ਸ੍ਰੀ ਫਤਿਹਗੜ੍ਹ ਸਾਹਿਬ ਜਾ ਰਹੀਆਂ ਜਾਂ ਆ ਰਹੀਆਂ ਨੇ ਦਰਸ਼ਨ ਕਰਕੇ, ਤਾਂ ਇੱਕ ਵਾਰ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਦੇ ਪਿੰਡ ਆਲੂ ਅਰਖ ਸੰਗਰੂਰ ਵਿਖੇ ਜ਼ਰੂਰ ਦਰਸ਼ਨ ਕਰਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।